ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਕਹਿ ਦਿੱਤਾ, ਮਲਕ, ਕਿੱਕਰ ਦੇ ਬੀਜ ਨੂੰ ਕੰਡੇ ਨਹੀਂ ਹੁੰਦੇ, ਪਰ ਜਦੋਂ ਇਹ ਬੀਜ ਬੋ ਦਿੱਤਾ ਜਾਂਦਾ ਹੈ, ਸਮਾਂ ਪਾ ਕੇ ਵੱਡਾ ਬ੍ਰਿਕਸ਼ ਜਿਹੜਾ ਹੈ ਪੈਦਾ ਹੁੰਦਾ, ਜਿਹੜਾ ਦਰਖਤ ਕੰਡਿਆਂ ਦੇ ਨਾਲ ਹੀ ਭਰਿਆ ਹੁੰਦਾ ਹੈ। ਇਸੇ ਤਰੀਕੇ ਦੇ ਨਾਲ ਆਪਾਂ ਕਿਸੇ ਵੇਲੇ ਕੋਈ ਕਰਮ ਕਰਦੇ ਹਾਂ, ਉਦੋਂ ਸਾਨੂੰ ਬੜਾ ਚੰਗਾ ਲੱਗਦਾ ਹੈ, ਪਰ ਜਿਹੜਾ ਉਹ ਮਾੜਾ ਕਰਮ ਹੈ ਉਹ ਕਿਸੇ ਵੀ ਰੂਪ ਵਿੱਚ ਹੋ ਸਕਦਾ ਹੋ ਸਕਦਾ ਆਪਾਂ ਰਿਸ਼ਵਤ ਲਈ ਹੋਵੇ, ਹੋ ਸਕਦਾ ਹੈ ਆਪਾਂ ਕਿਸੇ ਗਰੀਬ ਨਾਲ ਧੱਕਾ ਕਰ ਗਏ ਹੋਈਏ, ਹੋ ਸਕਦਾ ਆਪਾਂ ਕਿਤੋਂ ਵਗਾਰ ਲੈ ਲਈ ਹੋਵੇ। ਉਦੋਂ ਸਾਨੂੰ ਬੜਾ ਚੰਗਾ ਲੱਗਾ ਵੀ ਮੈਨੂੰ ਤੇ ਆਪਣੀ ਜਿਹੜੀ ਇਨਕਮ ਹੈ, ਜਿਹੜੀ ਆਪਣੀ ਤਨਖਾਹ 'ਤੇ ਵੇਖਣ ਦੀ ਲੋੜ ਨਹੀਂ ਪੈਂਦੀ, ਆ ਉੱਤੋਂ ਹੀ ਕੰਮ ਚੱਲੀ ਜਾਂਦਾ ਹੈ। ਪਰ ਜਿਹੜੀ ਇਹ ਮਾਇਆ ਹੈ ਦੁਖਦਾਈ ਹੋ ਕੇ ਨਿਬੜਦੀ ਹੈ। ਕੱਤਕ ਕਰਮ ਕਮਾਵਣੇ ਦੋਸ਼ ਨ ਕਾਹੂ ਜੋਗ, ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ, ਬਾਰਾਂ ਮਾਹ ਮਾਝ ਦੀ ਪਾਵਨ ਅੰਮ੍ਰਿਤ ਬਾਣੀ ਸੱਚੇ ਪਾਤਸ਼ਾਹ ਜੀ ਨੇ ਪਿਆਰ ਬਖਸ਼ਿਸ਼ ਕੀਤਾ ਹੈ। ਇਸ ਮਹੀਨੇ ਦੇ ਵਿੱਚ ਉਪਦੇਸ਼ ਦਿੱਤਾ, ਕੱਤਕ ਦਾ ਮਹੀਨਾ ਚੜ੍ਹਿਆ। ਸੱਚੇ ਸਾਹਿਬ ਜੀ ਮਹਾਰਾਜ ਪਿਆਰ ਦੇ ਹਨ ਕਿ ਜਿਹੜਾ ਵੀ ਆਪਾਂ ਕਰਮ ਕਰਦੇ ਹਾਂ ਉਹਦਾ ਫਲ ਆਪਾਂ ਨੂੰ ਮਿਲਦਾ ਹੈ। ਇਹ ਸੱਚ ਵੈ, ਕਿਉਂਕਿ ਆਪਾਂ ਜਦੋਂ ਵਾਤਾਵਰਨ ਦੀ ਗੱਲ ਕਰਾਂਗੇ, ਇਸ ਮਹੀਨੇ ਦੀ ਗੱਲ ਕਰਾਂਗੇ, ਮਾਹੌਲ ਦੀ ਗੱਲ ਕਰਾਂਗੇ, ਭਾਰਤ ਇੱਕ ਖੇਤੀ ਪ੍ਰਧਾਨ ਦੇਸ਼, ਖੇਤੀ ਨਾਲ ਸੰਬੰਧ ਰੱਖਣ ਵਾਲੇ ਜਿਹੜੇ ਵੀਰ ਹਨ, ਇਹਨਾਂ ਦਿਨਾਂ ਦੇ ਅੰਦਰ ਝੋਨਾ ਜਿਹੜਾ ਹੈ ਉਹਦੀ ਕਟਾਈ ਹੈ ਅਤੇ ਦੂਸਰੇ ਪਾਸੇ ਥੋੜ੍ਹੇ ਦਿਨਾਂ ਤੱਕ ਕਣਕ ਜਿਹੜਾ ਹੀ ਉਹਦੀ ਬਿਜਾਈ ਸ਼ੁਰੂ ਹੋ ਜਾਣੀ ਹੈ। ਹੁਣ ਜਿਸ ਨੇ ਜੋ ਬੀਜ ਪਾਇਆ ਉਸ ਨੂੰ ਉਹੀ ਕੁਝ ਵੱਢਣਾ ਪੈਣਾ ਹੈ। ਅਤੇ ਮੇਰੇ ਪਾਤਸ਼ਾਹ ਨੇ ਇਹ ਦ੍ਰਿਸ਼ਟਾਂਤ ਲੈ ਕਰਕੇ ਬਾਹਰ ਦਾ ਦ੍ਰਿਸ਼ਟਾਂਤ ਲਿਆ ਵੀ ਵੇਖੋ, ਜਿਵੇਂ ਬਾਹਰ ਮੁਖੀ ਤੌਰ 'ਤੇ ਜੋ ਬੀਜ ਪਾਇਆ ਉਹੀ ਫਸਲ ਆਪਾਂ ਨੂੰ ਵੱਢਣੀ ਪਈ, ਜਾਂ ਉਹੀ ਆਪਾਂ ਜੋ ਬੀਜਣਾ ਉਹੀ ਆਪਾਂ ਵੱਢਣਾ ਹੈ। ਪਾਤਸ਼ਾਹ ਕਹਿੰਦੇ ਜੀਵਨ ਰੂਪੀ ਖੇਤ ਹੈ, ਇਹਦੇ ਵਿੱਚ ਕਰਮਾਂ ਦਾ ਬੀਜ ਪਾਉਣਾ ਹੈ। ਜਿਹੋ ਜਿਹਾ ਕਰਮ ਪਾ ਲਵੋਗੇ, ਜਿਹੋ ਜਿਹਾ ਬੀਜ ਪਾ ਲਵੋਗੇ, ਉਹੀ ਫਲ ਤੁਹਾਨੂੰ ਦਿਖੇਗਾ, ਉਹੀ ਮਿਲੇਗਾ। ਅਤੇ ਜਦੋਂ ਗੱਲ ਕਰਮਾਂ ਦੀ ਖੇਤੀ ਦੀ ਆਉਂਦੀ ਹੈ, ਆਮ ਤੌਰ ਦੇ ਉੱਤੇ ਕਿਉਂਕਿ ਮਨੁੱਖ ਦਾ ਜੀਵਨ ਤੱਕਣਾ ਕਰੀਏ, ਮਨੁੱਖ ਦੁਖੀ ਪਰੇਸ਼ਾਨ ਦਿਖਦਾ ਹੈ। ਪਾਤਸ਼ਾਹ ਜੀ ਮਹਾਰਾਜ ਕਹਿੰਦੇ ਤੇਰਾ ਇਹ ਕਰਮ ਜ਼ਿੰਮੇਵਾਰ ਹਨ ਤੇਰੀ ਪਰੇਸ਼ਾਨੀ ਦੇ। ਜੇ ਪ੍ਰਭੂ ਪਤੀ ਪਰਮਾਤਮਾ ਦੇ ਨਾਲ ਵੀ ਮਿਲਾਪ ਨਹੀਂ ਹੋਇਆ ਜੀਵ ਰੂਪੀ ਇਸਤਰੀ ਦਾ, ਉੱਥੇ ਵੀ ਉਹਦੇ ਕਰਮ ਹੀ ਜਿਹੜੇ ਹਨ ਉਹ ਦੋਸ਼ੀ ਹਨ। ਸੱਚੇ ਪਾਤਸ਼ਾਹ ਨੇ ਆਰੰਭਤਾ ਦੇ ਵਿੱਚ ਹੀ ਬਚਨ ਦਿੱਤਾ ਸੀ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮਿਲ ਹੋ ਰਾਮ। ਅਸੀਂ ਮਾੜੇ ਕਰਮਾਂ ਦੇ ਕਰਕੇ ਵਿਛੜੇ ਹੋਏ ਹਾਂ। ਕਿਰਤ ਕਰਮ ਮੈਲ ਜਿਹੜੀ ਹੈ, ਮਨੁੱਖੀ ਸੁਭਾਅ ਜਿਹੜਾ ਹੈ, ਇਹ ਮਾੜੇ ਕਰਮਾਂ ਦੀ ਮੈਲ ਜਿਹੜੀ ਹੈ ਉਹਦੇ ਕਰਕੇ ਪਰਮਾਤਮਾ ਤੋਂ ਦੂਰੀ ਪਈ। ਗੱਲ ਜਲਦੀ ਪਕੜ ਵਿੱਚ ਆ ਜਾਵੇਗੀ।
ਤੁਸੀਂ ਵੇਖੋ, ਕੋਈ ਵਿਅਕਤੀ ਵਿਆਹ ਸ਼ਾਦੀ ਘਰ ਵਿੱਚ ਆਈ, ਉਹਨੇ ਸੂਟ ਕੱਪੜਾ ਖਰੀਦਿਆ, ਵਧੀਆ ਦਰਜੀ ਕੋਲ ਸੂਟ ਸਵਾਇਆ ਹੈ ਤੇ ਜਦੋਂ ਫਿਰ ਪਾਰਟੀ ਅਟੈਂਡ ਕੀਤੀ, ਫੰਕਸ਼ਨ ਅਟੈਂਡ ਕੀਤਾ ਤੇ ਇੱਕ ਦਿਨ ਪਾ ਕੇ ਹੀ ਉਹ ਸੂਟ ਜਿਹੜਾ ਸੀ ਨਾ ਇੱਕ ਵਿਅਕਤੀ ਨੂੰ ਦਿੱਤਾ। ਕਿਸੇ ਨੇ ਪੁੱਛਿਆ ਵੀ ਭਾਈ ਐਡਾ ਮਹਿੰਗਾ ਕੱਪੜਾ, ਇੰਨੀ ਵਧੀ ਮਹਿੰਗੀ ਸਵਾਈ ਦਿੱਤੀ, ਇੱਕ ਪਾਰਟੀ ਇੱਕ ਫੰਕਸ਼ਨ ਅਟੈਂਡ ਕਰਕੇ ਇਹ ਸੂਟ ਦੇ ਦਿੱਤਾ, ਕੌਣ ਸੀ ਇਹ ਬੰਦਾ ਜਿਹਨੂੰ ਤੁਸੀਂ ਸੂਟ ਦਿੱਤਾ ਹੈ? ਤੇ ਜਵਾਬ ਮਿਲਿਆ, ਭਾਈ ਇਹ ਧੋਬੀ ਹੈ, ਕੱਪੜੇ ਧੋਣ ਵਾਲਾ ਹੈ, ਇਹਨੂੰ ਮੈਂ ਸੂਟ ਉਤਾਰ ਦਿੱਤਾ ਕਿਉਂਕਿ ਇਹ ਸੂਟ ਮੈਲਾ ਹੋ ਗਿਆ ਸੀ। ਹੁਣ ਸੂਟ ਦੀ, ਕੱਪੜੇ ਦੀ ਮੈਲ ਨੇ ਉਹਨੂੰ ਸਾਡੇ ਤਨ ਤੋਂ ਵਿਛੋੜ ਦਿੱਤਾ ਤੇ ਜਿਸ ਦਿਨ ਉਹ ਕੱਪੜਾ ਧੁੱਪ ਕੇ ਪ੍ਰੈਸ ਹੋ ਕੇ ਆ ਜਾਂਦਾ, ਅਸੀਂ ਫਿਰ ਪਾ ਲੈਂਦੇ ਹਾਂ। ਜਦੋਂ ਸਾਫ਼ ਹੋ ਗਿਆ ਅਸੀਂ ਫਿਰ ਪਾ ਲਿਆ। ਇਸੇ ਤਰੀਕੇ ਨਾਲ ਪਾਤਸ਼ਾਹ ਕਹਿੰਦੇ ਕਿਰਤ ਕਰਮ ਕੇ ਵਿਛੜੇ, ਅਸੀਂ ਆਪਣੇ ਮਾੜੇ ਕਰਮਾਂ ਦੇ ਕਰਕੇ ਪਰਿਪੂਰਨ ਪਰਮਾਤਮਾ ਤੋਂ ਵਿਛੜ ਗਏ, ਨਿਰੰਕਾਰ ਤੋਂ ਵਿਛੜ ਗਏ, ਹਰੀ ਤੋਂ ਵਿਛੜ ਗਏ। ਉਹ ਜਿਹੜੀ ਮੈਲ ਹੈ ਉਹ ਸਾਡੇ ਦੂਰੀ ਦਾ ਪਰਮਾਤਮਾ ਤੋਂ ਕਾਰਨ ਬਣੀ। ਤੇ ਹੁਣ ਸਤਿਗੁਰ ਕਹਿੰਦੇ ਦੋਸ਼ ਕਿਸੇ ਹੋਰ ਨੂੰ ਨਾ ਦਈਂ, ਦੋਸ਼ ਤੇਰਾ ਆਪਣਾ ਹੈ। ਦੱਦੈ ਦੋਸ਼ ਨਾ ਦੇਉ ਕਿਸੈ ਦੋਸ਼ ਕਰਮਾ ਆਪਣਿਆਂ। ਇਹ ਵੀ ਸੱਚ ਜੇ ਸਮਾਜ ਦਾ, ਆਪ ਜੀ ਬੈਠੇ ਹੋ, ਇਹ ਸੱਚ ਹੈ ਸਮਾਜ ਦਾ। ਇਹਦੇ ਵਿੱਚ ਆਪਾਂ ਵੇਖਦੇ ਹਾਂ ਕਿ ਜਦੋਂ ਵੀ ਕੋਈ ਕੰਮ ਚੰਗਾ ਹੋ ਜਾਂਦਾ ਹੈ ਤੇ ਉਸ ਚੰਗੇ ਕੰਮ ਦਾ ਇਨਸਾਨ ਕ੍ਰੈਡਿਟ ਆਪ ਲੈਣਾ ਚਾਹੁੰਦਾ ਹੈ, ਆਪ ਲੈਂਦਾ ਹੈ ਵੀ ਮੈਂ ਇਸ ਤਰ੍ਹਾਂ ਕਰ ਦਿੱਤਾ। ਤੇ ਜੇ ਕੋਈ ਕੰਮ 'ਚ ਖਰਾਬੀ ਹੋ ਜਾਵੇ, ਕੋਈ ਕੰਮ ਖਰਾਬ ਹੋ ਜਾਵੇ, ਉੱਥੇ ਇਨਸਾਨ ਕੀ ਕਰਦਾ ਹੈ? ਦੂਜਿਆਂ 'ਤੇ ਥੋਪਦਾ ਹੈ ਵੀ ਦੂਜੇ ਨੇ ਇਹ ਕੰਮ ਖਰਾਬ ਕੀਤਾ, ਦੂਜੇ ਕਰਕੇ ਕੰਮ ਖਰਾਬ ਹੋਇਆ ਹੈ। ਸੱਚੇ ਪਾਤਸ਼ਾਹ ਕਹਿੰਦੇ ਆਪਣੇ ਦੁੱਖਾਂ ਦਾ ਕਾਰਨ ਵੀ ਕਿਸੇ ਵੇਲੇ ਬੰਦਾ ਕਿਸੇ ਹੋਰ ਨੂੰ ਕਹਿਣ ਲੱਗ ਪੈਂਦਾ ਹੈ। ਪਰ ਪਾਤਸ਼ਾਹ ਦੀ ਪਾਵਨ ਅੰਮ੍ਰਿਤ ਬਾਣੀ, ਅੱਜ ਕੱਤਕ ਦਾ ਮਹੀਨਾ ਹੈ, ਕੱਤਕ ਕਰਮ ਕਮਾਵਣੇ ਦੋਸ਼ ਨਾ ਕਾਹੂ ਜੋਗ। ਉੱਥੇ ਗੁਰੂ ਕੀ ਅੰਮ੍ਰਿਤ ਬਾਣੀ ਵਿੱਚ ਵੀ ਆਪਾਂ ਬਚਨ ਪੜ੍ਹਦੇ ਹਾਂ, ਦੱਦੈ ਦੋਸ਼ ਨਾ ਦਿਓ ਕਿਸੈ ਦੋਸ਼ ਕਰਮਾਂ ਆਪਣਿਆਂ। ਆਪਣੇ ਮਾੜੇ ਕਰਮਾਂ ਦੇ ਕਰਕੇ ਹੀ ਆਪਾਂ ਦੁਖੀ ਹਾਂ, ਪਰੇਸ਼ਾਨ ਹਾਂ। ਗੁਰੂਦੇਵ ਸੱਚੇ ਪਾਤਸ਼ਾਹ ਜੀ ਮਹਾਰਾਜ ਇੱਥੇ ਪਿਆਰ ਦੇ ਰਹੇ ਹਨ, ਕਹਿੰਦੇ ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ। ਪਰਮਾਤਮਾ ਤੋਂ ਦੂਰੀ ਬਣੀ, ਦੂਰੀ ਦਾ ਕਾਰਨ ਕੋਈ ਹੋਰ ਨਹੀਂ, ਅਸੀਂ ਆਪ ਸਾਂ, ਸਾਡੇ ਕਰਮ ਸਨ, ਜਿਨ੍ਹਾਂ ਕਰਮਾਂ ਨੂੰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਜਪਜੀ ਸਾਹਿਬ ਦੀ ਪਾਵਨ ਅੰਮ੍ਰਿਤ ਬਾਣੀ ਦੇ ਵਿੱਚ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ ਸਮਝਾਉਂਦੇ ਹਨ। ਤੇ ਸਾਹਿਬ ਕਹਿੰਦੇ ਅਨੇਕਾਂ ਕਿਸਮ ਦੇ ਰੋਗ ਮਨੁੱਖ ਦੇ ਉੱਤੇ ਜ਼ੋਰ ਪਾ ਲੈਂਦੇ ਨੇ। ਇਹ ਸੱਚ ਵੈ ਜੀ, ਜਦੋਂ ਮਨੁੱਖ ਕੁਦਰਤ ਤੋਂ ਟੁੱਟਦਾ ਹੈ, ਕੁਦਰਤ ਨਾਲ ਖਿਲਵਾੜ ਕਰਦਾ ਹੈ, ਕਰਤੇ ਤੋਂ ਦੂਰ ਹੁੰਦਾ ਹੈ, ਵਿਸ਼ਿਆਂ ਦੇ ਅੰਦਰ ਪੈ ਜਾਂਦਾ ਹੈ, ਰਸਾਂ ਵਿੱਚ ਪੈ ਜਾਂਦਾ ਹੈ, ਸਾਧ ਮੁਰਾਦਾ ਜੀਵਨ ਛੱਡ ਦਿੰਦਾ ਹੈ, ਫਿਰ ਇਹਦੇ ਅੰਦਰ ਜਿਹੜੇ ਰਸ ਨੇ, ਭੋਗ ਨੇ, ਭੋਗੰ ਤਾਂ ਰੋਗੰ, ਅਨੇਕਾਂ ਕਿਸਮ ਦੇ ਰੋਗ ਜਨਮ ਲੈਂਦੇ ਨੇ। ਅੱਜ ਤੁਸੀਂ ਸੰਸਾਰ ਦੇ ਵਿੱਚ ਝਾਤ ਮਾਰ ਕੇ ਵੇਖੋ, ਸੰਸਾਰ ਦੇ ਉੱਤੇ ਕਿੰਨੇ ਲੋਕ ਨੇ ਦੁਖੀ ਪਰੇਸ਼ਾਨ ਨੇ, ਅਨੇਕਾਂ ਕਿਸਮ ਦੀਆਂ ਬਿਮਾਰੀਆਂ ਤੇ ਬਹੁਤੀਆਂ ਬਿਮਾਰੀਆਂ ਜਿਹੜੀਆਂ ਹਨ ਸਾਨੂੰ ਗਲਤ ਮਲਤ ਚੀਜ਼ਾਂ ਖਾਣ ਨਾਲ ਲੱਗੀਆਂ, ਜਿਹਨੂੰ ਆਪਾਂ ਜੰਕ ਫੂਡ ਕਹਿ ਦਿੰਦੇ ਹਾਂ। ਮੈਂ ਤੇ ਅਕਸਰ ਇੱਕ ਬੇਨਤੀ ਕਰਦਾ ਹੁੰਦਾ ਕਿ ਆਪਾਂ ਪੁਰਾਣੇ ਬਜ਼ੁਰਗਾਂ ਨੂੰ ਵੇਖੀਏ, ਪੁਰਾਣੇ ਬਜ਼ੁਰਗਾਂ ਨੂੰ ਜਿਹੜੀਆਂ ਬਿਮਾਰੀਆਂ ਬੁਢੇਪੇ ਵਿੱਚ ਨਹੀਂ ਸਨ ਨਾ ਹੋਇਆ ਕਰਦੀਆਂ, ਅੱਜ ਜੰਮਦਾ ਬੱਚਾ ਮਾਫ ਕਰਿਆ ਜੇ ਉਹ ਨਾਲ ਲੈ ਕੇ ਆਉਂਦਾ ਹੈ। ਅੱਜ ਉਹ ਬਿਮਾਰੀਆਂ ਛੋਟੀ ਉਮਰ ਦੇ ਵਿੱਚ ਬੱਚਿਆਂ ਨੂੰ ਹੋ ਜਾਂਦੀਆਂ ਹਨ। ਤੇ ਇੱਕ ਬੇਨਤੀ ਇਹ ਵੀ ਜੇ, ਜਿਹੜੇ ਸਰੀਰ ਸਾਡੇ ਪੁਰਾਣੇ ਬਜ਼ੁਰਗਾਂ ਦੇ ਹੁੰਦੇ ਸਨ ਉਹ ਸਾਡੇ ਨਹੀਂ ਰਹੇ, ਤੇ ਜਿਹੜੇ ਸਾਡੇ ਸਰੀਰ ਨੇ ਸਾਡੇ ਬੱਚਿਆਂ ਦੇ ਨਹੀਂ ਰਹੇ ਹਨ। ਕਿਉਂ? ਕਿਉਂਕਿ ਖਾਣ ਪਾਣ ਇਸ ਤਰ੍ਹਾਂ ਦਾ ਹੋ ਗਿਆ, ਮਿਹਨਤਾਂ ਘੱਟ ਗਈਆਂ, ਕਸਰਤਾਂ ਘੱਟ ਗਈਆਂ। ਹੁਣ ਸੱਚੇ ਸਾਹਿਬ ਜੀ ਨੇ ਵਿਚਾਰ ਤੀ ਬਾਣੀ ਵਿੱਚ ਪਿਆ ਦਿੱਤਾ, ਜੇ ਤੇਰਾ ਸਰੀਰ ਕੇ ਤੇ ਤੇ ਲੱਗੇ ਹੈ ਦੁੱਖ, ਉਨੇ ਹੀ ਦੁੱਖ ਲੱਗਦੇ ਹਨ। ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ, ਅਨੇਕਾਂ ਕਿਸਮ ਦੇ ਰੋਗ ਜਿਹੜੇ ਹਨ ਲੱਗਦੇ ਨੇ। ਵੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ। ਜਦੋਂ ਅਸੀਂ ਇਹ ਵਾਰੀ ਸਾਨੂੰ ਮਿਲੀ ਹੈ ਪਰਮਾਤਮਾ ਨੂੰ ਮਿਲਣ ਵਾਸਤੇ, ਜਦੋਂ ਅਸੀਂ ਇਹ ਮੌਕਾ ਖੁੰਝਾ ਲੈਂਦੇ ਹਾਂ, ਜਿਹਨੂੰ ਪਾਤਸ਼ਾਹ ਰੋਜ਼ ਰਹਿਰਾਸ ਸਾਹਿਬ ਦੀ ਬਾਣੀ ਵਿੱਚ ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ ਸਮਝਾਉਂਦੇ ਨੇ, ਜਦੋਂ ਅਸੀਂ ਇਹ ਮੌਕਾ ਆਪਣਾ ਖੁੰਝਾ ਲੈਂਦੇ ਹਾਂ ਨਾ ਜੀ, ਤੇ ਫਿਰ ਕੀ ਹੁੰਦਾ ਹੈ, ਚੁਰਾਸੀ ਲੱਖ ਦਾ ਗੇੜ ਪੈ ਜਾਂਦਾ ਹੈ। ਸਮਝਿਆ ਜੀ ਇਸ ਗੱਲ ਨੂੰ? ਸਾਡਾ ਬੱਚਾ ਦਸਵੀਂ ਜਮਾਤ ਵਿੱਚ ਪੜ੍ਹਦਾ ਹੈ, ਦਸਵੀਂ ਵਿੱਚੋਂ ਫੇਲ ਹੋ ਗਿਆ, ਉਹਨੂੰ ਦੁਬਾਰਾ ਸਮਾਂ ਮਿਲਿਆ ਦਸਵੀਂ ਦੇ ਵਿੱਚ ਪੜ੍ਹਾਈ ਪੇਪਰ ਦੇਣ ਦਾ, ਦਸਵੀਂ ਦੀ ਕਲਾਸ ਵਿੱਚ ਦੁਬਾਰਾ ਬੈਠਣ ਦਾ ਮੌਕਾ ਮਿਲਦਾ ਹੈ। ਪਰ ਜੇ ਆਪਾਂ ਇਹ ਮਨੁੱਖਾ ਦੇਹੀ ਦੇ ਵਿੱਚੋਂ ਫੇਲ ਹੋ ਜਾਂਦੇ ਹਾਂ, ਆਪਾਂ ਇਹ ਵਾਰੀ ਜਿਹੜੀ ਹੈ ਸਫਲਿਆਂ ਨਹੀਂ ਕਰਦੇ, ਚੰਗੇ ਪਾਸੇ ਨਹੀਂ ਲਗਾਉਂਦੇ, ਤੇ ਫਿਰ ਦੁਬਾਰਾ ਮਨੁੱਖਾ ਦੇਹੀ ਨਹੀਂ ਬਲਕਿ ਚੁਰਾਸੀ ਦਾ ਗੇੜ ਜਿਹੜਾ ਸਾਡੇ ਸਾਹਮਣੇ ਪੈਂਦਾ ਹੈ, ਜਿਹਨੂੰ ਪਾਤਸ਼ਾਹ ਜੀ ਕਹਿੰਦੇ ਕਿ ਲੱਗਣ ਜਨਮ ਵਿਜੋਗ, ਫਿਰ ਜਨਮਾਂ ਜਨਮਾਂਤਰਾਂ ਦੇ ਵਿਛੋੜੇ ਪੈਂਦੇ ਹਨ। ਵਿਜੋਗ ਦਾ ਭਾਵ ਹੈ ਲੰਮੇ ਵਿਛੋੜੇ, ਜਨਮਾਂ ਦੇ ਵਿਛੋੜੇ। ਖਿਨ ਮੈਂ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ, ਜਿਨ੍ਹਾਂ ਭੋਗਾਂ ਦੇ ਵਿੱਚ ਗਲਤਾਨ ਹੋ ਕੇ ਪਰਮਾਤਮਾ ਤੋਂ ਵਿਸਰਿਆ ਸੀ, ਪਰਮਾਤਮਾ ਦੀ ਯਾਦ ਇਹਨੇ ਆਪਣੇ ਅੰਦਰੋਂ ਵਿਸਾਰੀ ਸੀ ਨਾ, ਕਹਿਣ ਲੱਗੇ ਉਹ ਭੋਗ ਵੀ ਇਹਦੇ ਵਾਸਤੇ ਦੁਖਦਾਈ ਹੋ ਗਏ, ਦੁਖਦਾਈ ਹੋ ਗਏ। ਉਹਨਾਂ ਨੇ ਇਹਨੂੰ ਦੁੱਖ ਦਿੱਤਾ, ਇਹਦੇ ਸਰੀਰ ਨੂੰ ਵੀ ਦੁਖੀ ਕੀਤਾ ਹੈ, ਮਨ ਨੂੰ ਵੀ ਦੁਖੀ ਕੀਤਾ ਹੈ। ਬਹੁਤ ਸਾਰੀਆਂ ਬਿਮਾਰੀਆਂ ਤੇ ਇਸ ਤਰ੍ਹਾਂ ਦੀਆਂ ਨੇ, ਬਹੁਤ ਸਾਰੇ ਦੁੱਖ ਤੇ ਇਸ ਤਰ੍ਹਾਂ ਦੇ ਨੇ ਜਿਹੜੇ ਬੰਦੇ ਦੇ ਆਪੂ ਸਹੇੜੇ ਦੁੱਖ ਹਨ, ਆਪੂ ਸਹੇੜੇ ਦੁੱਖ ਨੇ। ਹੁਣ ਗੁਰਦੇਵ ਸੱਚੇ ਪਾਤਸ਼ਾਹ ਕਹਿੰਦੇ ਅਜਿਹੀ ਹਾਲਤ ਦੇ ਵਿੱਚ ਵਿੱਚ ਨਾ ਕੋਈ ਕਰ ਸਕੈ, ਕਿਸ ਥੈ ਰੋਵਹਿ ਰੋਜ਼। ਪਾਤਸ਼ਾਹ ਕਹਿੰਦੇ ਹੁਣ ਕੋਈ ਵਿਚੋਲਾ ਨਹੀਂ ਬਣਦਾ। ਹੱਥ ਜੋੜ ਕੇ ਬੇਨਤੀ, ਜਿਹਦੇ ਅੱਗੇ ਵੀ ਆਪਣਾ ਦੁੱਖ ਦਾ ਦੱਸਦਾ ਹੈ ਉਹ ਇਹਦਾ ਮਜ਼ਾਕ ਤੇ ਉਡਾ ਦਿੰਦਾ ਹੈ, ਪਰ ਇਹਦੇ ਦੁੱਖ ਤਕਲੀਫ ਦਾ ਹੱਲ ਕੋਈ ਨਹੀਂ ਕਰਦਾ। ਇਸੇ ਕਰਕੇ ਮੈਂ ਇੱਕ ਅਦੀਬ ਦੇ, ਇੱਕ ਵਿਦਵਾਨ ਦੇ ਬੋਲ ਪੜ੍ਹ ਰਿਹਾ ਸਾਂ, ਉਹਨੇ ਲਿਖਿਆ, ਕਹਿੰਦਾ ਵੀ ਆਪਣਾ ਦੁੱਖ ਤਕਲੀਫ ਹਰ ਕਿਸੇ ਨੂੰ ਨਾ ਦੱਸੋ। ਕਿਉਂ? ਕਿਉਂਕਿ ਲੂਣ ਹਰੇਕ ਦੇ ਘਰ ਦੇ ਵਿੱਚ ਹੈ, ਪਰ ਮੱਲ੍ਹਮ ਪੱਟੀ ਕਿਸੇ ਵਿਰਲੇ ਦੇ ਘਰ ਵਿੱਚ ਹੁੰਦੀ ਹੈ। ਤੁਹਾਡੇ ਦੁੱਖ ਤਕਲੀਫ ਨੂੰ ਉਹਨੇ ਬਰੋਡਕਾਸਟ ਕਰ ਦੇਣਾ ਹੈ, ਤੁਹਾਡੇ ਦੁੱਖ ਤਕਲੀਫ ਦਾ ਉਹਨੇ ਮਜ਼ਾਕ ਬਣਾ ਕੇ ਰੱਖ ਦੇਣਾ ਗਲੀ ਮੁਹੱਲੇ, ਪਿੰਡ, ਪੰਚਾਇਤ, ਨਗਰ ਦੇ ਅੰਦਰ।
ਪਰ ਤੁਹਾਡੀ ਸਮੱਸਿਆ ਦਾ ਸਮਾਧਾਨ ਕਰਨ ਵਾਲਾ ਕੋਈ ਵਿਰਲਾ ਹੁੰਦਾ ਹੈ, ਕੋਈ ਵਿਰਲਾ ਹੁੰਦਾ ਹੈ। ਸਤਿਗੁਰੂ ਦੇਵ ਪਾਤਸ਼ਾਹ ਕਹਿੰਦੇ ਹੁਣ ਹਰ ਰੋਜ਼ ਕਿਸੇ ਨਾ ਕਿਸੇ ਅੱਗੇ ਜਾ ਕੇ ਰੋਣਾ ਇਹ ਕਿਸੇ ਕੰਮ ਨਹੀਂ ਆਉਂਦਾ। ਕੀਤਾ ਕਿਛੂ ਨਾ ਹੋਵੇ ਲਿਖਿਆ ਧੁਰ ਸੰਜੋਗ, ਜੋ ਕੁਝ ਕੀਤਾ ਹੈ ਹੁਣ ਤੂੰ ਤੇਰਾ ਆਪਣਾ ਕੀਤਾ ਹੋਇਆ ਹੈ, ਆਪਣਾ ਤੇਰਾ ਕੀਤਾ ਹੋਇਆ ਹੈ, ਕਿਸੇ ਦੂਜੇ ਉੱਤੇ ਦੋਸ਼ ਨਾ ਮੜ੍ਹ। ਇਹ ਤੇ ਹੁਣ ਕੀਤਾ ਕਿਛੂ ਨਾ ਹੋਵੇ ਲਿਖਿਆ ਧੁਰ ਸੰਜੋਗ, ਉਸ ਕੀਤੇ ਹੋਏ ਅਨੁਸਾਰ ਪਰਮੇਸ਼ਰ ਨੇ ਫਿਰ ਤੇਰੇ ਉੱਤੇ ਉਹ ਦੁੱਖ ਤਕਲੀਫ ਲੈ ਕੇ ਆਂਦੀ ਹੈ। ਕਿਉਂਕਿ ਕਰਮਾਂ ਦੀ ਖੇਤੀ ਹੈ ਨਾ ਜੀ, ਕਰਮਾਂ ਦੀ ਖੇਤੀ। ਜਿਵੇਂ ਥੋੜ੍ਹਾ ਜਿਹਾ ਗੱਲ ਜਲਦੀ ਪਕੜ ਵਿੱਚ ਆ ਜਾਵੇਗੀ, ਬੱਚੇ ਨੂੰ ਸਮਾਂ ਮਿਲਿਆ ਇੱਕ ਸਾਲ ਦਾ ਪੜ੍ਹਾਈ ਦਾ, ਹੁਣ ਐਨੂਅਲ ਹੈ, ਐਨੂਅਲ ਜਿਹੜੇ ਐਗਜ਼ਾਮ ਹੁੰਦੇ ਨੇ, ਹੁਣ ਬੱਚਾ ਜੋ ਕੁਝ ਲਿਖ ਕੇ ਆਇਆ ਉਹਦੇ ਬਿਹਾਫ ਦੇ ਉੱਤੇ ਹੀ, ਉਹਦੇ ਬਿਹਾਫ ਦੇ ਉੱਤੇ ਉਹਨੂੰ ਨੰਬਰ ਮਾਰਕਸ ਦਿੱਤੇ ਜਾਣੇ ਨੇ। ਨੰਬਰ ਜੇ ਬੱਚਾ ਨੇ ਚੰਗਾ ਲਿਖਿਆ ਹੋਇਆ ਚੰਗੇ ਨੰਬਰ ਮਿਲ ਜਾਂਦੇ ਨੇ, ਅਤੇ ਜੇ ਕੋਈ ਬੱਚਾ ਆਖੇ ਨਹੀਂ ਮੈਨੂੰ ਫਲਾਣੇ ਟੀਚਰ ਨੇ ਫੇਲ ਕਰ ਦਿੱਤਾ, ਫਲਾਣੇ ਮਾਸਟਰ ਨੇ ਫੇਲ ਕਰ ਦਿੱਤਾ, ਅਸਲ ਦੇ ਅੰਦਰ ਬੱਚੇ ਦੇ ਆਪਣੇ ਕਰਮ ਸਨ, ਉਹਦੀ ਆਪਣੀ ਮਿਹਨਤ ਸੀ। ਜੇ ਉਹਨੇ ਸਹੀ ਜਵਾਬ ਨਹੀਂ ਦਿੱਤੇ ਤਾਂ ਹੀ ਟੀਚਰ ਨੇ ਉਹਨੂੰ ਫੇਲ ਕੀਤਾ ਹੈ। ਜੇ ਜਵਾਬ ਸਹੀ ਹੁੰਦੇ ਚੰਗੇ ਨੰਬਰ ਲੈ ਕੇ ਪਾਸ ਹੁੰਦਾ। ਪਾਤਸ਼ਾਹ ਕਹਿੰਦੇ ਇਹ ਹੁਣ ਤੇਰਾ ਆਪਣਾ ਕੀਤਾ ਹੋਇਆ ਹੈ, ਉਹਦੇ ਅਨੁਸਾਰ ਹੀ ਫਿਰ ਲੇਖਾਂ ਦੀ ਵਿੱਧ ਆ ਕੇ ਬਣਦੀ ਹੈ। ਵੱਡ ਭਾਗੀ ਮੇਰਾ ਪ੍ਰਭ ਮਿਲੇ ਤਾਂ ਉਤਰੈ ਸਭ ਵਿਯੋਗ, ਤੇ ਵੱਡਿਆਂ ਭਾਗਾਂ ਦੇ ਨਾਲ ਪ੍ਰਭੂ ਨਾਲ ਮਿਲਾਪ ਹੋ ਜਾਵੇ, ਸਾਰਾ ਵਿਯੋਗੜਾ, ਵਿਯੋਗ ਤੋਂ ਭਾਵ ਹੈ ਵਿਛੋੜੇ ਦਾ ਦੁੱਖ, ਵਿਛੋੜੇ ਦਾ ਦੁੱਖ। ਇਹ ਸੱਚ ਹੈ ਜੀ। ਮੈਂ ਬੇਨਤੀ ਕਰਾਂ, ਜਿੱਥੇ ਸਾਡੇ ਮਨ ਭਾਉਂਦੇ ਨਾਲ ਸਾਡਾ ਮਿਲਾਪ ਆ, ਜੇ ਉਹ ਪਿਆਰਾ ਸਾਥੋਂ ਦੂਰ ਹੁੰਦਾ, ਅਸੀਂ ਦੁਖੀ ਹੋ ਜਾਂਦੇ ਹਾਂ, ਪਰੇਸ਼ਾਨ ਹੋ ਜਾਂਦੇ ਹਾਂ। ਉੱਥੇ ਹੀ ਜੇ ਜਿਹਦੇ ਨਾਲ ਸਾਡਾ ਮਨ ਨਾ ਮਿਲੇ, ਜੇ ਸਾਨੂੰ ਉਹਦੇ ਨਾਲ ਹੀ ਇੱਕ ਛੱਤ ਦੇ ਹੇਠਾਂ ਰਹਿਣਾ ਪੈ ਜਾਵੇ ਤੇ ਅਸੀਂ ਦੁਖੀ ਹੁੰਦੇ ਹਾਂ, ਪਰੇਸ਼ਾਨ ਹੁੰਦੇ ਹਾਂ। ਉਹ ਸਾਡਾ ਕਲਾਸਮੇਟ ਵੀ ਹੋ ਸਕਦਾ ਹੈ ਜੀ, ਉਹ ਸਾਡੇ ਨਾਲ ਕੰਮ ਕਰਨ ਵਾਲਾ ਵਰਕਰ ਵੀ ਹੋ ਸਕਦਾ ਹੈ, ਉਹ ਚਾਹੇ ਰਿਸ਼ਤਾ ਸਾਡਾ ਕਹਿ ਲਈਏ ਵੀ ਹਸਬੈਂਡ ਵਾਈਫ ਦਾ ਵੀ ਹੋ ਸਕਦਾ ਹੈ, ਪਤੀ ਪਤਨੀ ਦਾ ਵੀ ਹੋ ਸਕਦਾ ਹੈ। ਕਿਸੇ ਵੇਲੇ ਤੁਹਾਡੇ ਮਨ ਨਹੀਂ ਮਿਲਦੇ, ਪਰ ਤੁਹਾਨੂੰ ਨਾਲ ਹੁਣ ਇਕੱਠਿਆਂ ਰਹਿਣਾ ਪੈਂਦਾ ਹੈ, ਪਰ ਬੰਦਾ ਅੰਦਰੋਂ ਖੁਸ਼ ਨਹੀਂ ਹੁੰਦਾ, ਅੰਦਰੋਂ ਪਰੇਸ਼ਾਨ ਹੁੰਦਾ ਹੈ, ਅੰਦਰੋਂ ਦੁਖੀ ਹੁੰਦਾ ਹੈ। ਸੱਚੇ ਪਾਤਸ਼ਾਹ ਜੀ ਮਹਾਰਾਜ ਇੱਥੇ ਪਿਆਰ ਦੇ ਰਹੇ ਨੇ, ਕਹਿੰਦੇ ਚੰਗੇ ਭਾਗਾਂ ਦੇ ਨਾਲ ਪ੍ਰਭੂ ਪਰਮਾਤਮਾ ਮਿਲ ਜਾਵੇ, ਅੰਦਰ ਸੁੱਖ ਮਿਲ ਜਾਂਦੇ ਨੇ। ਨਾਨਕ ਕਉ ਪ੍ਰਭ ਰਾਖ ਲਏ ਮੇਰੇ ਸਾਹਿਬ ਬੰਦੀ ਮੋਚ। ਇੱਕ ਅਰਦਾਸ ਕਰਨ ਦੀ ਜਾਚ ਸਿਖਾਈ ਮੇਰੇ ਪਾਤਸ਼ਾਹ ਨੇ ਕਿ ਭਾਈ ਉਸ ਮਾਲਕ ਦੇ ਚਰਨਾਂ 'ਚ ਅਰਦਾਸ ਕਰੇ ਜੋ ਬੰਧਨਾਂ ਤੋਂ ਛੁਡਾਉਣ ਵਾਲੇ ਹਨ, ਬੰਧਨ ਮੁਕਤ ਜਿਹੜੇ ਹਨ, ਬੰਧਨਾਂ ਤੋਂ ਛੁਟਕਾਉਣ ਵਾਲੇ ਨੇ, ਉਹਨਾਂ ਦੇ ਅੱਗੇ ਅਰਦਾਸ ਕਰੀਏ ਕਿ ਸੱਚੇ ਪਾਤਸ਼ਾਹ ਸਾਨੂੰ ਵੀ ਬਚਾ ਲਓ, ਸੱਚੇ ਪਾਤਸ਼ਾਹ ਜੀ ਮਹਾਰਾਜ ਸਾਨੂੰ ਵੀ ਰੱਖ ਲਓ। ਤੇ ਜਦੋਂ ਗੁਰਦੇਵ ਸਾਹਿਬ ਦੇ ਚਰਨਾਂ 'ਚ ਅਰਜ਼ੋਈ ਕੀਤੀ, ਪਾਤਸ਼ਾਹ ਜੀ ਨੇ ਇੱਕ ਪਿਆਰ ਦਿੱਤਾ ਹੈ। ਵੇਖੋ, ਆਹ ਕੱਤਕ ਦਾ ਮਹੀਨਾ ਚੜ੍ਹਿਆ, ਤੁਸੀਂ ਕੋਈ ਸੰਗਰਾਂਦ ਦਾ ਦਿਨ ਹੁੰਦਾ ਹੈ, ਕੋਈ ਨਵਾਂ ਸਾਲ ਹੁੰਦਾ ਹੈ, ਤੁਸੀਂ ਗੁਰੂ ਘਰ ਜਾਂਦੇ ਹੋ। ਹਰ ਇੱਕ ਇਨਸਾਨ ਆਪਣੇ ਧਰਮ ਅਨੁਸਾਰੀ ਆਪਣੇ ਇਸ਼ਟ ਦੀ ਆਰਾਧਨਾ ਕਰਦਾ ਹੈ, ਧਰਮ ਅਸਥਾਨ ਦੇ ਉੱਤੇ ਜਾਂਦਾ ਹੈ। ਉੱਥੇ ਜਾ ਕੇ ਕਹਿੰਦਾ, ਪਾਤਸ਼ਾਹ ਇਹ ਮਹੀਨਾ ਸੁੱਖਾਂ ਦਾ ਲੰਘੇ, ਇਹ ਨਵਾਂ ਸਾਲ ਚੜ੍ਹਿਆ, ਸੁੱਖਾਂ ਦਾ ਬਤੀਤ ਹੋਵੇ, ਮੇਰੀਆਂ ਚਿੰਤਾਵਾਂ ਖਤਮ ਹੋ ਜਾਣ, ਮੇਰੀਆਂ ਪਰੇਸ਼ਾਨੀਆਂ ਖਤਮ ਹੋ ਜਾਣ। ਤੇ ਦਾਤਾਰ ਸਾਹਿਬ ਜੀ ਮਹਾਰਾਜ ਆਖਣ ਲੱਗੇ, ਕੱਤਕ ਹੋਵੈ ਸਾਧ ਸੰਗ ਬਿਨਸੈ ਸਭੈ ਸੋਚ। ਅੱਜ ਸਿੱਖ ਚੱਲ ਕੇ ਆਇਆ, ਸੱਚੇ ਪਾਤਸ਼ਾਹ ਸੰਗਰਾਂਦ ਦਾ ਦਿਨ ਹੈ, ਮਹੀਨਾ ਨਵਾਂ ਚੜ੍ਹਿਆ, ਸੁੱਖਾਂ ਦਾ ਬਤੀਤ ਹੋਵੇ ਮਹੀਨਾ। ਮੱਥਾ ਟੇਕਿਆ, ਵਾਪਸ ਮੁੜ ਗਿਆ। ਮੇਰੇ ਪਾਤਸ਼ਾਹ ਨੇ ਕਿਰਪਾ ਕੀਤੀ, ਜਿਵੇਂ ਪਿੱਛੋਂ ਆਵਾਜ਼ ਮਾਰ ਲਈ ਹੋਵੇ, ਆਪਣੀ ਗੱਲ ਤੇ ਕਹਿ ਚੱਲਿਆ, ਹੁਣ ਇਹ ਸੁਣ ਵੀ ਤੇ ਜਾ ਵੀ ਸੁੱਖਾਂ ਦਾ ਬਤੀਤ ਕਿਵੇਂ ਹੋਵੇਗਾ, ਤੇਰੀਆਂ ਚਿੰਤਾਵਾਂ ਖਤਮ ਕਿਵੇਂ ਹੋਣਗੀਆਂ। ਸਾਹਿਬ ਜੀ ਆਖਣ ਲੱਗੇ, ਕੱਤਕ ਹੋਵੈ ਸਾਧ ਸੰਗ ਬਿਨਸੈ ਸਭੇ ਸੋਚ। ਜੇ ਕਿਤੇ ਤੂੰ ਸੰਗਤ ਕਰਨ ਲੱਗ ਪਵੇਂ, ਭਲੇ ਪੁਰਸ਼ਾਂ ਦੀ ਸੰਗਤ ਕਰ ਜਾਵੇਂ, ਤੇਰੇ ਜੀਵਨ ਦੇ ਅੰਦਰ ਸਾਰੀਆਂ ਚਿੰਤਾਵਾਂ, ਸਾਰੇ ਫਿਕਰ, ਸਾਰੇ ਝੋਰੇ ਖਤਮ ਹੋ ਜਾਣਗੇ। ਬਚਨ ਤੁਸੀਂ ਰੋਜ਼ ਪੜ੍ਹਦੇ ਹੋ, ਦੁੱਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਮੇਰੇ ਪਾਤਸ਼ਾਹ ਜੀ ਆਪ ਕਿਰਪਾ ਕਰਨ, ਮਨ ਅੰਤਰ ਆਤਮਾ ਵਿੱਚ ਪਿਆਰ ਦੇਣ, ਉਹ ਵਿਚਾਰ ਆਵੇ, ਆਪਾਂ ਜੁੜ ਸਕੀਏ। ਸੋ ਇਹ ਜਿਹੜਾ ਮਹੀਨਾ ਹੈ ਕੱਤਕ ਦਾ, ਇਸ ਕੱਤਕ ਦੇ ਮਹੀਨੇ ਦੇ ਵਿੱਚ ਦਾਤਾਰ ਸਾਹਿਬ ਨੇ ਕਰਮਾਂ ਦੀ ਖੇਤੀ ਦੀ ਗੱਲ ਕੀਤੀ ਹੈ। ਔਰ ਉੱਥੇ ਹੀ ਅਖੀਰ ਤੇ ਮੈਂ ਇੱਕ ਛੋਟੀ ਜਿਹੀ ਬੇਨਤੀ ਤੁਹਾਨੂੰ ਕਰਨੀ ਚਾਹਾਂਗਾ। ਗੁਰੂ ਕੇ ਇਤਿਹਾਸ ਦੇ ਵਿੱਚੋਂ ਹੀ ਸਾਨੂੰ ਪਿਆਰ ਮਿਲਦਾ ਹੈ, ਜਿੱਥੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਨੇ ਮਲਕ ਭਾਗੋ ਨੂੰ ਕਹਿ ਦਿੱਤਾ ਸੀ, ਜੋ ਕਿ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਉਹਨਾਂ ਕੋਲ ਵਗਾਰ ਤੇ ਕੰਮ ਕਰਾ ਲੈਂਦਾ ਹੈ ਤੇ ਉਸ ਤਰ੍ਹਾਂ ਉਹ ਬ੍ਰਹਮ ਭੋਜ ਕਰਦਾ ਸੀ। ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਕਹਿ ਦਿੱਤਾ, ਮਲਕ ਕਿੱਕਰ ਦੇ ਬੀਜ ਨੂੰ ਕੰਡੇ ਨਹੀਂ ਹੁੰਦੇ, ਪਰ ਜਦੋਂ ਇਹ ਬੀਜ ਬੋ ਦਿੱਤਾ ਜਾਂਦਾ ਹੈ, ਸਮਾਂ ਪਾ ਕੇ ਵੱਡਾ ਬ੍ਰਿਕਸ਼ ਜਿਹੜਾ ਹੈ ਪੈਦਾ ਹੁੰਦਾ, ਜਿਹੜਾ ਦਰਖਤ ਕੰਡਿਆਂ ਦੇ ਨਾਲ ਹੀ ਭਰਿਆ ਹੁੰਦਾ ਹੈ। ਇਸੇ ਤਰੀਕੇ ਦੇ ਨਾਲ ਆਪਾਂ ਕਿਸੇ ਵੇਲੇ ਕੋਈ ਕਰਮ ਕਰਦੇ ਹਾਂ, ਉਦੋਂ ਸਾਨੂੰ ਬੜਾ ਚੰਗਾ ਲੱਗਦਾ ਹੈ, ਪਰ ਜਿਹੜਾ ਉਹ ਮਾੜਾ ਕਰਮ ਹੈ ਉਹ ਕਿਸੇ ਵੀ ਰੂਪ ਵਿੱਚ ਹੋ ਸਕਦਾ ਹੋ ਸਕਦਾ ਆਪਾਂ ਰਿਸ਼ਵਤ ਲਈ ਹੋਵੇ, ਹੋ ਸਕਦਾ ਹੈ ਆਪਾਂ ਕਿਸੇ ਗਰੀਬ ਨਾਲ ਧੱਕਾ ਕਰ ਗਏ ਹੋਈਏ, ਹੋ ਸਕਦਾ ਆਪਾਂ ਕਿਤੋਂ ਵਗਾਰ ਲੈ ਲਈ ਹੋਵੇ। ਉਦੋਂ ਸਾਨੂੰ ਬੜਾ ਚੰਗਾ ਲੱਗਾ ਵੀ ਮੈਨੂੰ ਤੇ ਆਪਣੀ ਜਿਹੜੀ ਇਨਕਮ ਹੈ, ਜਿਹੜੀ ਆਪਣੀ ਤਨਖਾਹ 'ਤੇ ਵੇਖਣ ਦੀ ਲੋੜ ਨਹੀਂ ਪੈਂਦੀ, ਆ ਉੱਤੋਂ ਹੀ ਕੰਮ ਚੱਲੀ ਜਾਂਦਾ ਹੈ। ਪਰ ਜਿਹੜੀ ਇਹ ਮਾਇਆ ਹੈ ਦੁਖਦਾਈ ਹੋ ਕੇ ਨਿਬੜਦੀ ਹੈ, ਕਿਸੇ ਵੀ ਰੂਪ ਵਿੱਚ ਉਸ ਜਿਹੜੀ ਹੈ ਦੁਖਦਾਈ ਹੁੰਦੀ ਹੈ। ਧੀ ਪੁੱਤਰ ਗਲਤ ਰਸਤੇ ਤੁਰ ਪੈਂਦੇ ਨੇ, ਕਿਸੇ ਵੇਲੇ ਕੋਈ ਹੋਰ ਕਾਰਨ ਵਾਪਰ ਜਾਂਦਾ ਹੈ। ਇਹ ਉਹੀ ਚੀਜ਼ ਹੈ, ਕਿੱਕਰ ਦੇ ਬੀਜ ਨੂੰ ਕੰਡੇ ਨਹੀਂ ਹੈਗੇ, ਪਰ ਜਦੋਂ ਬੋ ਦਿੱਤਾ ਗਿਆ, ਸਮਾਂ ਪਾ ਕੇ ਇੱਕ ਵੱਡਾ ਦਰਖਤ ਬਣਿਆ ਜਿਹੜਾ ਕੰਡਿਆਂ ਦੇ ਨਾਲ ਭਰਿਆ ਹੋਇਆ ਸੀ। ਤੋ ਇਸ ਕਰਕੇ ਖਿਆਲ ਰੱਖਣਾ ਹੈ, ਆਪਾਂ ਚੰਗੇ ਕਰਮਾਂ ਦੀ ਖੇਤੀ ਕਰਨੀ ਹੈ। ਕੱਤਕ ਕਰਮ ਕਮਾਵਣੇ ਦੋਸ਼ ਨਾ ਕਾਹੂ ਜੋਗ। ਚੰਗਾ ਕਰਮ ਰੱਖਾਂਗੇ, ਮਨ 'ਚ ਪਿਆਰ ਆਵੇਗਾ। ਔਰ ਇੱਕ ਬੇਨਤੀ ਘਰ ਪਰਿਵਾਰਾਂ ਦੇ ਸੰਬੰਧੀ ਵੀ ਹੈ, ਅੱਜ ਮਨੁੱਖ ਨੇ ਬੜੀ ਕਾਢ ਕੱਢ ਲਈ, ਦਾਤਾਰ ਸੱਚੇ ਪਾਤਸ਼ਾਹ ਜੀ ਪਿਆਰ ਨੇ ਬੜੀ ਕਾਢ ਕੱਢ ਲਈ, ਬੜੀਆਂ ਟੈਕਨੋਲੋਜੀਆਂ ਆ ਗਈਆਂ, ਆਪਾਂ ਹਜ਼ਾਰਾਂ ਕਿਲੋਮੀਟਰ ਦੂਰ ਬੈਠੇ ਬੰਦੇ ਨੂੰ ਦੇਖਦੇ ਪਏ ਹਾਂ, ਸੁਣਦੇ ਪਏ ਹਾਂ, ਪਰ ਮਾਫ ਕਰਿਆ ਜੇ ਸਾਡੇ ਘਰ ਵਿੱਚ ਬੈਠਾ ਹੋਇਆ ਬਜ਼ੁਰਗ ਸਾਨੂੰ ਦਿਖਦਾ ਨਹੀਂ ਪਿਆ, ਅਸੀਂ ਉਹਨੂੰ ਸੁਣਦੇ ਨਹੀਂ ਪਏ, ਨਾ ਦਿਖਦਾ ਪਿਆ ਨਾ ਅਸੀਂ ਉਹਨੂੰ ਸੁਣਦੇ ਪਏ ਹਾਂ। ਭਾਵ ਕਹਿਣ ਤੋਂ ਕਿ ਆਪਾਂ ਉਹਦੀ ਕੇਅਰ ਵਾਲੇ ਪਾਸੇ ਨਹੀਂ ਆ ਰਹੇ, ਆਪਾਂ ਉਹਦੇ ਕੋਲ ਬੈਠਦੇ ਹੀ ਨਹੀਂ ਪਏ, ਉਹਨਾਂ ਨਾਲ ਗੱਲਬਾਤ ਹੀ ਨਹੀਂ ਕਰਦੇ ਪਏ। ਉਹ ਤਰ੍ਹਾਂ ਹਜ਼ਾਰਾਂ ਕਿਲੋਮੀਟਰ ਦੂਰ ਬੈਠੇ ਹੋਏ ਤੁਸੀਂ ਫਰੈਂਡ ਸਰਕਲ ਵੀ ਹੋ ਸਕਦਾ, ਕੋਈ ਰਿਲੇਸ਼ਨਸ਼ਿਪ ਹੋ ਸਕਦਾ ਹੈ, ਉਹਦੇ ਨਾਲ ਆਪਾਂ ਗੱਲਾਂ ਵੀ ਕਰ ਲੈਂਦੇ ਹਾਂ, ਉਹਨੂੰ ਦੇਖਦੇ ਵੀ ਪਏ ਹਾਂ ਵੀਡੀਓ ਕਾਲ ਦੇ ਰਾਹੀਂ, ਉਹਨੂੰ ਸੁਣਦੇ ਵੀ ਪਏ ਹਾਂ। ਅਤੇ ਅੱਜ ਇਹੀ ਕਾਰਨ ਬਣਿਆ ਸਮਾਜ ਦੀ ਅਧੋਗਤੀ ਹੈ। ਤੁਸੀਂ ਪੁਰਾਣਾ ਸਮਾਂ ਤੱਕੋ, ਤਕਰੀਬਨ ਚਾਲੀ ਪੰਜਾਹ ਸਾਲ ਪਿੱਛੇ ਚਲੇ ਜਾਈਏ, ਸਾਨੂੰ ਬਹੁਤ ਘੱਟ ਜਿਹੜੇ ਬਿਰਧ ਘਰ ਮਿਲਦੇ ਨੇ, ਓਲਡ ਏਜ ਹੋਮ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਸ਼ੈਲਟਰ ਹੋਮ ਕਹਿ ਦਿੰਦੇ ਹਾਂ, ਬਹੁਤ ਘੱਟ ਮਿਲਦੇ ਨੇ। ਪਰ ਅੱਜ ਇੱਕ ਇੱਕ ਮਹੱ ਜਿਹੜਾ ਜ਼ਿਲ੍ਹਾ ਹੈ, ਇੱਕ ਇੱਕ ਸ਼ਹਿਰ ਦੇ ਵਿੱਚ ਤੁਹਾਨੂੰ ਕਿੰਨੇ ਓਲਡ ਏਜ ਹੋਮ ਜਿਹੜੇ ਨੇ, ਬਿਰਧ ਘਰ ਮਿਲਦੇ ਨੇ। ਕਾਰਨ ਕੀ ਬਣਿਆ ਕਿ ਅਸੀਂ ਬਜ਼ੁਰਗਾਂ ਦੀ ਸੇਵਾ ਤੋਂ ਇਨਕਾਰੀ ਹੋ ਗਏ। ਗੱਲ ਜਲਦੀ ਪਕੜ ਵਿੱਚ ਆ ਜਾਵੇ, ਕਿਉਂਕਿ ਪਾਤਸ਼ਾਹ ਕਹਿ ਰਹੇ ਨੇ ਕਿ ਜੋ ਬੀਜਿਆ ਉਹ ਵੱਢਣਾ ਪੈਣਾ ਹੈ। ਇੱਕ ਵਿਅਕਤੀ ਆਪਣੇ ਬੱਚੇ ਨੂੰ ਬੂਟ ਪਾ ਰਿਹਾ ਹੈ, ਘਰ ਵਾਲੀ ਉਹਦੀ ਵਾਈਫ ਟਿਫਨ ਤਿਆਰ ਕਰਦੀ ਪਈ ਹੈ। ਹੁਣ ਉਹਨੇ ਬੱਚੇ ਨੂੰ ਤਿਆਰ ਕਰ ਰਿਹਾ, ਜਦੋਂ ਬੂਟ ਪਾ ਰਿਹਾ ਨਾ, ਤਸਮੇ ਬੰਨ੍ਹਦਾ ਹੋਇਆ ਕਹਿਣ ਲੱਗਾ, ਬੱਚੇ ਦੀ ਉਮਰ ਅੱਠ ਨੌ ਸਾਲ ਦੀ ਹੈ ਤੇ ਘਰ ਵਾਲੀ ਰਸੋਈ ਦੇ ਵਿੱਚ ਹੈ। ਹੁਣ ਇਹ ਬੱਚੇ ਨੂੰ ਪੁੱਛਣ ਲੱਗਾ ਵੀ ਤੂੰ ਹੀ ਵੱਡਾ ਹੋ ਕੇ ਮੈਨੂੰ ਇਸ ਤਰ੍ਹਾਂ ਬੂਟ ਪਾਲਿਸ਼ ਕਰਕੇ ਦਿਆ ਕਰੇਗਾ? ਬੱਚੇ ਦਾ ਜਵਾਬ ਹੈਰਾਨੀ ਕਰਨ ਵਾਲਾ, ਅੱਠ ਨੌ ਸਾਲ ਦਾ ਬੱਚਾ ਕਹਿਣ ਲੱਗਾ, ਨੋ ਪਾਪਾ। ਪਿਓ ਬੜਾ ਇੱਕਦਮ ਹੀ ਮਨ 'ਚ ਸੋਚ ਆ ਗਈ, ਕਹਿਣ ਲੱਗਾ ਕੀ ਗੱਲ, ਮੈਂ ਤੇਰੇ ਬੂਟ ਰੋਜ਼ ਪਾਲਿਸ਼ ਕਰਦਾ, ਤੂੰ ਕਿਉਂ ਨਹੀਂ ਦਵੇਂਗਾ? ਤੇ ਉਹ ਬੱਚੇ ਦਾ ਜਵਾਬ ਸੀ ਜੀ, ਕਹਿਣ ਲੱਗਾ ਜੀ ਪਾਪਾ ਮੈਂ ਤੁਹਾਨੂੰ ਕਦੇ ਗ੍ਰੈਂਡ ਪਾ ਦੇ ਬੂਟ ਪਾਲਿਸ਼ ਕਰਦੇ ਨਹੀਂ ਵੇਖਿਆ, ਕਦੇ ਗ੍ਰੈ- ਦਾਦਾ ਜੀ ਦੀ ਸੇਵਾ ਕਰਦੇ ਨਹੀਂ ਦੇਖਿਆ। ਮੈਂ ਵੱਡਾ ਹੋ ਕੇ ਆਪਣੇ ਬੱਚੇ ਦੇ ਬੂਟ ਪਾਲਿਸ਼ ਕਰਾਂਗਾ, ਆਪਣੇ ਬੱਚੇ ਨੂੰ ਤਿਆਰ ਕਰਿਆ ਕਰਾਂਗਾ। ਬੰਦਾ ਇੱਕਦਮ ਸੁੰਨ ਹੋ ਗਿਆ, ਕਿਉਂਕਿ ਬੰ- ਬੱਚੇ ਨੇ ਜੋ ਕੁਝ ਵੇਖਣਾ ਹੈ ਉਹੀ ਕੁਝ ਬੱਚੇ ਨੇ ਕਰਨਾ ਹੈ। ਤੇ ਮੇਰੇ ਧਿਆਨ ਵਿੱਚ ਕੁਝ ਇਹੋ ਜਿਹੇ ਪਰਿਵਾਰ ਵੀ ਨੇ ਜਿਨ੍ਹਾਂ ਬੱਚਿਆਂ ਨੇ ਜੇਕਰ ਆਪਣੇ ਬਜ਼ੁਰਗਾਂ ਨਾਲ, ਆਪਣੇ ਪਿਤਾ ਨਾਲ ਲੜਨਾ ਕੀਤਾ, ਉਹਨਾਂ ਦੀ ਮਾਰ ਕੁਟਾਈ ਕੀਤੀ, ਸਮਾਂ ਇਸ ਤਰ੍ਹਾਂ ਦਾ ਬਣਾ ਜਦੋਂ ਉਸ ਵਿਅਕਤੀ ਦੇ ਬੱਚੇ ਜਵਾਨ ਹੋਏ, ਉਹਨਾਂ ਨੇ ਮਾਰ ਕੁਟਾਈ ਤੇ ਕੀਤੀ ਕੀਤੀ, ਉਹਨੂੰ ਘਰੋਂ ਹੀ ਬਾਹਰ ਕੱਢ ਦਿੱਤਾ। ਸੋ ਜਿਹੜੇ ਸੇਵਾ ਕਰਦੇ ਨੇ ਫਿਰ ਬੱਚੇ ਉਹਨਾਂ ਦੀ ਵੀ ਸੇਵਾ ਕਰਦੇ ਹਨ। ਗੁਰਦੇਵ ਸੱਚੇ ਪਾਤਸ਼ਾਹ ਜੀ ਮਹਾਰਾਜ ਕਿਰਪਾ ਕਰਨ, ਇਹ ਪਿਆਰ ਆਵੇ, ਅਸੀਂ ਇਸ ਗੱਲ ਨੂੰ ਸਮਝ ਸਕੀਏ। ਕੱਤਕ ਕਰਮ ਕਮਾਵਣੇ ਦੋਸ਼ ਨਾ ਕਾਹੂ ਜੋਗ, ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ। ਕੱਤਕ ਦਾ ਮਹੀਨਾ ਹੈ, ਅਰਦਾਸ ਕਰਨੀ ਸੱਚੇ ਪਾਤਸ਼ਾਹ ਕਿਰਪਾ ਕਰਿਆ ਜੇ, ਗੁਣਾਂ ਦੇ ਧਾਰਨੀ ਬਣ ਜਾਈਏ, ਚੰਗਿਆਈ ਕਰਮ ਮਨ ਵਿੱਚ ਆਤਮੇ ਵਿੱਚ ਆ ਜਾਵੇ ਤੇ ਛੋਟਿਆਂ ਨੂੰ ਪਿਆਰ ਤੇ ਵੱਡਿਆਂ ਨੂੰ ਸਤਿਕਾਰ ਦੀ ਭਾਵਨਾ ਹਿਰਦੇ 'ਚ ਪੈਦਾ ਹੋ ਜਾਵੇ। ਮਾਲਕ ਰਹਿਮਤ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।